ਧਾਰਮਿਕ ਪੁਰਸ਼, ਅਨੁਭਵੀ ਪੁਰਸ਼, ਜ਼ਮੀਨ ਦੇ ਉੱਤੇ ਜੋ ਜੀਵਨ ਹੈ ਇਸ ਨੂੰ ਦੋ ਹਿੱਸਿਆਂ 'ਚ ਵੰਡਦੇ ਨੇ, ਭੋਗ ਭੂਮੀ, ਕਰਮ ਭੂਮੀ। ਜੋ ਭੋਗਣ ਲਈ ਆਏ ਨੇ ਭੋਗ ਭੂਮੀ, ਜੋ ਕੁਝ ਕਰਨ ਲਈ ਆਏ ਨੇ ਭੋਗਣ ਦੇ ਨਾਲ ਨਾਲ ਕੁਝ ਕਰਨ ਲਈ ਆਏ ਨੇ ਕਰਮ ਭੂਮੀ। ਭੋਗ ਭੂਮੀ ਦੇ ਵਿੱਚ ਸਾਰੇ ਪਸ਼ੂ ਆ ਜਾਂਦੇ ਨੇ, ਪੰਛੀ ਆ ਜਾਂਦੇ ਨੇ, ਕੀੜੇ ਮਕੌੜੇ ਆ ਜਾਂਦੇ ਨੇ, ਬਨਸਪਤੀ ਆ ਜਾਂਦੀ। ਭੋਗ ਭੂਮੀ ਕੁਝ ਕਰ ਸਕਣ ਇਹਨਾਂ ਕੋਲ ਸੋਚ ਸ਼ਕਤੀ ਨਹੀਂ, ਕੁਝ ਕਰ ਸਕਣ ਇਹਨਾਂ ਕੋਲ ਪਰਬਲ ਚੇਤੇ ਸ਼ਕਤੀ ਵੀ ਨਹੀਂ ਹੈ। ਜਾਨਵਰਾਂ ਦੇ ਚੋਂ, ਪਸ਼ੂਆਂ ਦੇ ਚੋਂ ਜੋ ਬੰਦਰ ਹੈ, ਵਿਦਵਾਨ ਕਹਿੰਦੇ ਨੇ ਇਹ ਵੀ ਅਗਰ ਆਪਣੀ ਸਿਮਰਤੀ ਨੂੰ ਪਿੱਛੇ ਲੈ ਜਾਏ, ਚੇਤੇ ਸ਼ਕਤੀ ਨੂੰ ਪਿੱਛੇ ਲੈ ਜਾਏ, ਤਾਂ ਚੌਵੀ ਘੰਟਿਆਂ ਤੋਂ ਪਹਿਲੇ ਕੀ ਇਹ ਕੁਝ ਵੀ ਨਹੀਂ ਪਤਾ, ਇਸ ਕੁਝ ਵੀ ਨਹੀਂ ਪਤਾ, ਨਾ ਜਨਮ ਦਾ ਗਿਆਨ ਨਾ ਮਰਨ ਦਾ ਗਿਆਨ, ਕੁਝ ਵੀ ਨਹੀਂ ਹੈ। ਇਸ ਵਾਸਤੇ ਸਾਰਾ ਪਸ਼ੂ ਜਗਤ, ਬਨਸਪਤੀ ਜਗਤ ਜੋ ਅੰਡਿਆਂ ਤੇ ਪੈਦਾ ਹੁੰਦੇ ਨੇ, ਉਤਭੁਜ ਧਰਤੀ ਤੋਂ ਪੈਦਾ ਹੁੰਦੇ ਨੇ, ਕੀੜੇ ਮਕੌੜੇ ਨੇ ਔਰ ਕੁਝ ਜੇਰ ਤੋਂ ਪੈਦਾ ਹੁੰਦੇ ਨੇ, ਚੌਪਾਏ ਜਾਨਵਰ ਭੋਗ ਭੂਮੀ, ਸਿਰਫ ਮਨੁੱਖ ਕਰਮ ਭੂਮੀ। ਇਹ ਭੋਗਣ ਦੇ ਨਾਲ ਨਾਲ ਕੁਝ ਕਰਨ ਲਈ ਆਇਆ ਹੈ, ਕੁਝ ਕਰਨ ਲਈ ਆਇਆ ਹੈ। ਪ੍ਰਾਕਿਰਤਿਕ ਵਿਕਾਸ ਚੱਲ ਰਿਹਾ ਹੈ ਪਸ਼ੂਆਂ ਦੇ ਵਿੱਚ, ਪਸ਼ੂ ਆਪਣੇ ਆਪ ਅੱਗੇ ਜਾ ਰਹੇ ਨੇ। ਬਨਸਪਤੀ ਸਮਾਂ ਪਾ ਕੇ ਜਦ ਸਿਖਰ ਤੇ ਪਹੁੰਚਦੀ ਹੈ ਤਾਂ ਉਸ ਨੂੰ ਅਗਲਾ ਜੀਵਨ ਚੱਲਦਾ ਫਿਰਦਾ ਮਿਲ ਜਾਂਦਾ। ਦਰਖਤ ਚੱਲ ਫਿਰ ਨਹੀਂ ਸਕਦੇ, ਉਹ ਪਸ਼ੂ ਪੰਛੀ ਹੋ ਜਾਂਦੇ। ਪਸ਼ੂ ਪੰਛੀਆਂ ਦੇ ਵਿੱਚ ਵਿਕਾਸ ਜਦ ਚੱਲਦਾ ਹੈ ਔਰ ਉਹ ਜੋ ਸਿਖਰ ਤੇ ਪਹੁੰਚਦੇ ਨੇ, ਸਿਖਰ ਤੇ ਪਹੁੰਚੇ ਜਿਹੜੇ ਪਸ਼ੂ ਨੇ ਉਹਨਾਂ ਦੇ ਵਿੱਚ ਗਊ ਹੈ, ਹਾਥੀ ਹੈ, ਘੋੜਾ ਹੈ, ਮੋਰ ਹੈ, ਹੰਸ ਹੈ, ਇਹ ਸਿਖਰ ਤੇ ਪਹੁੰਚੇ ਹੋਏ ਨੇ। ਇਹਨਾਂ ਵਿੱਚ ਬਹੁਤਾਤ ਮਰਨ ਤੋਂ ਬਾਅਦ ਮਨੁੱਖ ਹੋਣਗੇ। ਮਨੁੱਖ ਤੇ ਪਸ਼ੂ ਦੀ ਕੜੀ ਹੈ ਹਾਥੀ, ਮਨੁੱਖ ਤੇ ਪਸ਼ੂ ਦੀ ਕੜੀ ਹੈ ਗਊ, ਮਨੁੱਖ ਤੇ ਪਸ਼ੂ ਦੀ ਕੜੀ ਹੈ ਘੋੜਾ, ਮੋਰ, ਹੰਸ। ਰਿਸ਼ੀ ਮੁਨੀਆਂ ਦੀ ਇਸ ਢੰਗ ਦੀ ਖੋਜ, ਕਿਉਂਕਿ ਥੋੜਾ ਜਿਹਾ ਉਹ ਸੋਚਣ ਲੱਗ ਪੈਣ, ਦੁੱਖ ਸੁੱਖ ਮਹਿਸੂਸ ਕਰਦੇ ਨੇ, ਜ਼ਿਆਦਾ ਕਰਦੇ ਨੇ। ਗਊ ਹੈ, ਘੋੜਾ ਹੈ ਔਰ ਹਾਥੀ ਹੈ।
ਮੈਂ ਇਹ ਤੇ ਨਹੀਂ ਕਹਿੰਦਾ ਸਾਰੀਆਂ ਗਊਆਂ ਸੋਚਦੀਆਂ, ਸਾਰੇ ਤੇ ਮਨੁੱਖ ਵੀ ਨਹੀਂ ਸੋਚਦੇ। ਮੈਂ ਇਹ ਵੀ ਨਹੀਂ ਆਖਦਾ ਸਾਰੇ ਹਾਥੀਆਂ ਦੀ ਸਮਝ ਬੜੀ ਪਰਬਲ ਹੁੰਦੀ ਹੈ, ਬਥੇਰੇ ਮਨੁੱਖਾਂ ਦੀ ਸਮਝ ਹੀ ਪਰਬਲ ਨਹੀਂ ਆਉਂਦੀ। ਲੇਕਿਨ ਹਾਥੀਆਂ ਦੇ ਵਿੱਚ ਕੁਝ ਹਾਥੀ ਹਨ ਐਸੇ ਜਿਹਨੂੰ ਕਹਿ ਸਕਦੇ ਹਾਂ ਸ਼ਕਲ ਸੂਰਤ ਤੇ ਪਸ਼ੂ ਦੀ ਹੈ, ਉਂਝ ਮਨੁੱਖ ਨੇ। ਜੈਸੇ ਇੱਕ ਦੋ ਮੈਂ ਉਦਾਹਰਣ ਦਿਆਂ। ਮਹਾਤਮਾ ਬੁੱਧ ਦੀ ਜੰਗਲ ਦੀ ਸੇਵਾ ਇੱਕ ਹਾਥੀ ਕਰਦਾ ਸੀ, ਮਨੁੱਖ ਨਹੀਂ ਕਰਦਾ ਸੀ। ਕੋਈ ਮਨੁੱਖ ਉਹਨਾਂ ਨਾਲ ਹੈ ਵੀ ਨਹੀਂ ਸੀ। ਪੰਜ ਸਾਥੀ ਸਨ, ਸਾਥ ਛੋੜ ਗਏ ਸਨ, ਇਕੱਲੇ ਰਹਿ ਗਏ ਸਨ। ਇੱਕ ਹਾਥੀ ਕਰਮੰਡਲ ਚੁੱਕ ਕੇ ਲੈ ਜਾਂਦਾ ਸੀ, ਨਦੀ ਤੋਂ ਪਾਣੀ ਭਰ ਲਿਆਂਦਾ ਸੀ ਔਰ ਦਰਖਤਾਂ ਤੋਂ ਫਲ ਤੋੜ ਲਿਆਂਦਾ ਸੀ। ਰਾਤ ਨੂੰ ਚਾਰੋਂ ਪਾਸੇ ਘੁੰਮ ਕੇ ਪਹਿਰਾ ਦਿੰਦਾ ਸੀ, ਕੋਈ ਜੰਗਲੀ ਜਾਨਵਰ ਉਹਨਾਂ ਤੇ ਹਮਲਾ ਨਾ ਕਰ ਦੇ। ਜਿਸ ਦਿਨ ਮਹਾਤਮਾ ਬੁੱਧ ਨੂੰ ਤਪੱਸਿਆ ਦੇ ਸਫਲਤਾ ਮਿਲੀ, ਜੰਗਲ ਨੂੰ ਛੱਡ ਕੇ ਜਦ ਜਾਣ ਲੱਗੇ, ਰੋਂਦਿਆਂ ਰੋਂਦਿਆਂ ਤੜਪਦਿਆਂ ਤੜਪਦਿਆਂ ਉਸ ਹਾਥੀ ਨੇ ਆਪਣੇ ਪ੍ਰਾਣ ਦੇ ਦਿੱਤੇ। ਸਾਰਾ ਬੋਧ ਜਗਤ ਮਹਾਤਮਾ ਬੁੱਧ ਤੋਂ ਬਾਅਦ ਹਾਥੀ ਦੀ ਪੂਜਾ ਕਰਦਾ ਹੈ। ਇਸ ਤਰ੍ਹਾਂ ਬੇਸ਼ਤਰ ਗਊਆਂ ਦੇਖੀਆਂ ਗਈਆਂ ਨੇ, ਬਹੁਤ ਸਾਰੀਆਂ। ਭਾਈ ਹਰਚਰਨ ਸਿੰਘ ਬੈਠੇ ਨੇ, ਇਹਨਾਂ ਦੇ ਪਿਤਾ ਦਾ ਬਾਬਾ ਸੁੰਦਰ ਸਿੰਘ ਜੀ ਅਲੀ ਬੇਗ ਵਾਲਿਆਂ ਨਾਲ ਸੰਬੰਧ, ਵਕਤ ਦੀ ਇੱਕ ਬ੍ਰਹਮ ਗਿਆਨੀ ਮੂਰਤੀ ਜੁੜੀ ਹੋਈ ਉਹ ਆਤਮਾ ਸੀ। ਜਿਨ੍ਹਾਂ ਨੇ ਉਹ ਵਾਕਿਆਤ ਵੇਖੇ ਨੇ, ਉਹ ਬਜ਼ੁਰਗ ਅਜੇ ਵੀ ਮੌਜੂਦ ਨੇ। ਡੇਰੇ 'ਚ ਕੋਈ ਸੱਠ ਗਊਆਂ ਸਨ ਤੇ ਬਾਬਾ ਜੀ ਦਾ ਗਊਆਂ ਨਾਲ ਪਿਆਰ ਬੜਾ, ਰੋਜ਼ ਉਹਨਾਂ ਨੂੰ ਚਾਰਾ ਆਪ ਹੱਥੀਂ ਪਾਉਂਦੇ ਸਨ, ਲੰਗਰ ਦੀਆਂ ਬਚੀਆਂ ਹੋਈਆਂ ਰੋਟੀਆਂ ਵੀ ਪਾ ਦਿੰਦੇ ਸਨ। ਜਿਸ ਦਿਨ ਉਹਨਾਂ ਦੀ ਪਿੱਠ ਤੇ ਹੱਥ ਨਾ ਫੇਰਨ ਤੇ ਆ ਕੇ ਚਾਰਾ ਨਾ ਪਾਵਨ, ਨਹੀਂ ਖਾਂਦੀਆਂ ਸਨ, ਨਹੀਂ ਖਾਂਦੀਆਂ ਸਨ, ਮੂੰਹ ਨਹੀਂ ਲਾਉਂਦੀਆਂ ਸਨ। ਮੈਨੂੰ ਉਹਨਾਂ ਦੇ ਸਮਕਾਲੀ ਭਗਤ ਰੋਂਦੇ ਹੋਏ ਕਿੱਸੇ ਸੁਣਾਉਂਦੇ ਨੇ, ਬੈਰਾਗ ਨਾਲ ਸੁਣਾਉਂਦੇ ਨੇ। ਫਿਰ ਰੱਬ ਦੀ ਨੇਤ ਗਾਲਬਨ ਸੰਨ ਚੁਤਾਲੀ ਵਿੱਚ ਬਾਬਾ ਜੀ ਦੀ ਦੇਹੀ ਚਲਾਣਾ ਕਰ ਗਈ, ਸਰੀਰ ਤਿਆਗ ਦਿੱਤਾ। ਜਿਉਂ ਡੇਰੇ ਚੋਂ ਅਰਥੀ ਨਿਕਲੀ, ਸੱਠ ਗਊਆਂ ਨੇ ਤੜਪ ਤੜਪ ਕੇ ਆਪਣੇ ਪ੍ਰਾਣ ਦੇ ਦਿੱਤੇ। ਸੱਠ ਗਊਆਂ, ਇੱਕ ਨਹੀਂ, ਸੱਠ ਦੀਆਂ ਸੱਠ।
ਮੈਨੂੰ ਜਿਨ੍ਹਾਂ ਨੇ ਸੁਣਾਇਆ ਸੀ, ਆਪਣੀ ਤਰਕ ਬੁੱਧੀ ਕਰਕੇ ਇਸ ਕੰਨ ਤੋਂ ਸੁਣ ਕੇ ਮੈਂ ਦੂਜੇ ਕੱਢ ਦਿੱਤਾ ਸੀ। ਮੈਂ ਕਿ ਚਲੋ ਹੋ ਸਕਦਾ ਹੈ। ਪਰ ਇੱਕ ਚਾਰ ਸਾਲ ਪਹਿਲੇ ਇੱਕ ਘਟਨਾ ਘਟੀ ਹੈ ਹੁਣ, ਜਿਸ ਤੋਂ ਮੇਰਾ ਨਿਸ਼ਚਾ ਪੱਕਾ ਹੋ ਗਿਆ। ਤਮਿਲਨਾਡੂ ਦੇ ਸਨ ਸਵਾਮੀ ਕ੍ਰਿਸ਼ਨਾ ਮੂਰਤੀ, ਔਰ ਇਹ ਸਾਰੇ ਤਮਿਲਨਾਡੂ ਵਿੱਚ, ਕਰਨਾਟਕਾ ਵਿੱਚ, ਆਂਧਰਾ ਵਿੱਚ, ਕੇਰਲ ਵਿੱਚ ਇੱਕ ਬ੍ਰਹਮ ਗਿਆਨੀ ਕਰਕੇ ਪੂਜੇ ਜਾਂਦੇ ਸਨ। ਬੜੀ ਜੁੜੀ ਹੋਈ ਆਤਮਾ। ਇਹ ਸ਼ਾਮ ਨੂੰ katha ਕਰਦੇ ਸਨ, ਹਫ਼ਤੇ 'ਚ ਚਾਰ ਦਿਨ। ਦੋ ਦਿਨ ਤਮਿਲ ਦੇ 'ਚ ਬੋਲਦੇ ਸਨ, ਦੋ ਦਿਨ ਇੰਗਲਿਸ਼ ਦੇ 'ਚ ਬੋਲਦੇ ਸਨ। ਬੜੇ ਬੜੇ ਸਿਆਣੇ ਮਨੁੱਖ ਸ਼ਾਮ ਦੇ ਸਮੇਂ ਚਾਰ ਤੋਂ ਪੰਜ, ਚੂੰਕਿ ਬਾਰਾਂ ਮਹੀਨੇ ਤਮਿਲਨਾਡੂ ਦੇ ਵਿੱਚ ਗਰਮੀ ਹੁੰਦੀ ਹੈ, ਤਾਂ ਖੁੱਲੇ ਮੈਦਾਨ ਦੇ 'ਚ katha ਕਰਦੇ ਸਨ ਆਪਣੇ ਡੇਰੇ 'ਚ। ਰੋਜ਼ ਇੱਕ ਗਊ ਹੀ ਆਉਂਦੀ ਸੀ। ਹਿੰਦੁਸਤਾਨ ਦੇ 'ਚ ਲੋਕੀ ਖੁੱਲੀਆਂ ਗਊਆਂ ਨੂੰ ਛੱਡ ਦਿੰਦੇ ਨੇ, ਆਵਾਰਾ ਘੁੰਮਦੀਆਂ। ਇੱਕ ਗਊ ਵੀ ਆ ਜਾਂਦੀ ਸੀ। ਡੇਰੇ ਦਾ ਜੋ ਬਾਹਰ ਦਾ ਦਰਵਾਜ਼ਾ ਸੀ, ਉੱਥੇ ਖੜੀ ਹੋ ਕੇ ਉਹਨੇ katha ਸੁਣਨੀ। ਹੌਰਨ ਲੱਗੇ ਹੋਏ ਸਨ, ਆਵਾਜ਼ ਜਾਂਦੀ ਸੀ, ਉਹਨੇ ਸੁਣਨਾ। ਇੱਕ ਦਿਨ ਅੰਦਰ ਆ ਗਈ, ਜਿੱਥੇ ਸੰਗਤਾਂ ਬੈਠਦੀਆਂ ਸਨ, ਸਰੋਤੇ ਬੈਠਦੇ ਸਨ, ਉੱਥੇ ਆ ਗਈ। ਰੋਜ਼ ਕਾਲੀਨ ਵਿਛਾਏ ਜਾਂਦੇ ਸਨ, ਕਾਰਪੇਟ ਰੋਜ਼ ਵਿਛਾਏ ਜਾਂਦੇ ਸਨ, ਉੱਥੇ ਆ ਗਏ। ਦੋ ਚਾਰ ਬੰਦੇ ਖੜੇ ਹੋ ਗਏ, ਉਹਨੂੰ ਕੱਢਣ ਲੱਗੇ। ਸਵਾਮੀ ਕ੍ਰਿਸ਼ਨਾ ਮੂਰਤੀ ਕਹਿਣ ਲੱਗੇ, ਨਹੀਂ, ਨਾ ਕੱਢੋ, ਇਹ ਸਾਡੀ ਪਰਬਲ ਸਰੋਤਾ ਹੈ, ਤੁਸੀਂ ਕਦੀ ਨਾਗਾ ਵੀ ਪਾ ਦਿੰਦੇ ਹੋ, ਨਾਗਾ ਨਹੀਂ ਪਾਉਂਦੀ, ਔਰ ਇਹ ਜਿਤਨੀ ਗਹਿਰਾਈ ਨਾਲ ਸੁਣਦੀ ਹੈ, ਤੁਹਾਡੇ ਵਿੱਚੋਂ ਇੱਕ ਵੀ ਸਰੋਤਾ ਨਹੀਂ, ਨਾ ਕੱਢੋ ਇਸ, ਇੱਥੇ ਹੀ ਰਹਿਣ ਦਿਓ। ਉਸ ਦਿਨ ਤੋਂ ਬਾਅਦ ਰੋਜ਼ ਅੰਦਰ ਆਉਣ ਲੱਗ ਪਈ। ਇਹ ਚਾਰ ਸਾਲ ਪਹਿਲੇ ਉਹਨਾਂ ਨੇ ਆਪਣਾ ਸਰੀਰ ਛੱਡਿਆ। ਰਾਤ ਭਰ ਤੇ ਉਹਨਾਂ ਦੀ ਦੇਹੀ ਰੱਖੀ ਗਈ ਸੀ। ਕੋਈ ਸੰਤ ਲੋਕਾਂ ਨੇ ਆਉਣਾ ਸੀ ਹਰਿਦੁਆਰ ਤੋਂ, ਹੋਰ ਕਈ ਕਈ ਥਾਵਾਂ ਤੋਂ। ਜੈਸੇ ਸਵੇਰੇ ਅੰਮ੍ਰਿਤ ਵੇਲੇ ਅਰਥੀ ਨਿਕਲੀ, ਬੂਹੇ ਤੇ ਹੀ ਖੜੀ ਸੀ ਗਊ। ਤੜਪ ਤੜਪ ਕੇ ਉਸਨੇ ਉੱਥੇ ਬੂਹੇ ਤੇ ਹੀ ਪ੍ਰਾਣ ਦੇ ਦਿੱਤੇ।
ਸਵਾਮੀ ਕ੍ਰਿਸ਼ਨਾ ਮੂਰਤੀ ਤੋਂ ਬਾਅਦ ਫਿਰ ਉਹ ਅਰਥੀ ਉਹਨਾਂ ਨੇ ਗਊ ਦੀ ਕੱਢੀ ਹਿੰਦੂ ਲੋਕਾਂ ਨੇ, ਤੜਪ ਤੜਪ ਕੇ ਪ੍ਰਾਣ ਦੇ ਦਿੱਤੇ। ਇਹ ਵਾਕਿਆਤ ਜਦ ਪੇਪਰਾਂ ਛਪੇ, ਮੇਰੇ ਤੱਕ ਪਹੁੰਚੇ, ਤਾਂ ਫਿਰ ਮੇਰਾ ਮਨ ਮੰਨ ਗਿਆ, ਪਸ਼ੂਆਂ ਦੇ ਚੋਂ ਕੁਝ ਪਸ਼ੂ ਨੇ ਜੋ ਮਨੁੱਖ ਦੇ ਬਹੁਤ ਨੇੜੇ ਨੇ, ਹਾਥੀ ਹੈ, ਘੋੜਾ ਹੈ। ਕਹਿੰਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨੀਲੇ ਘੋੜੇ ਨੂੰ ਹਮੇਸ਼ਾ ਇਸ਼ਾਰੇ ਨਾਲ ਚਲਾਇਆ ਸੀ, ਕਦੀ ਡਾਂਟਣ ਦੀ ਲੋੜ ਨਹੀਂ ਪਈ, ਕਦੀ ਮਾਰਨ ਦੀ ਲੋੜ ਨਹੀਂ ਪਈ, ਇਸ਼ਾਰਾ। ਇੱਕ ਦਿਨ ਐਸਾ ਹੋਇਆ ਮਾਲਵੇ ਦੀ ਧਰਤੀ 'ਚ ਮਹਾਰਾਜ ਲਗਾਮ ਵੀ ਖਿੱਚਦੇ ਨੇ, ਘੋੜਾ ਚੱਲਦਾ ਨਹੀਂ, ਚਲਦਿਆਂ ਚਲਦਿਆਂ ਰੁਕ ਗਿਆ, ਨਾ ਚੱਲੇ। ਸਤਿਗੁਰ ਸੋਚੀ ਪੈ ਗਏ, ਐਸਾ ਕਦੀ ਹੋਇਆ ਨਹੀਂ, ਇਹ ਤੇ ਇਸ਼ਾਰਿਆਂ ਨਾਲ ਚੱਲਦਾ ਸੀ, ਅੱਜ ਲਗਾਮ ਬਾਰ-ਬਾਰ ਖਿੱਚਦੇ ਪਿਆਂ ਨਹੀਂ ਚੱਲਦਾ। ਪਾਤਸ਼ਾਹ ਘੋੜੇ ਤੋਂ ਥੱਲੇ ਉਤਰੇ ਸਿਰਫ ਦੇਖਣ ਵਾਸਤੇ ਕਿਧਰੇ ਇਸਦੇ ਪੈਰ 'ਚ ਕੋਈ ਲੋਹੇ ਦੀ ਕਿੱਲ ਜਾਂ ਕੋਈ ਜ਼ਖਮ, ਕੋਈ ਐਸੀ ਚੀਜ਼ ਨਾ ਲੱਗ ਗਈ ਹੋਵੇ। ਮਹਾਰਾਜ ਥੱਲੇ ਉਤਰੇ, ਥੱਲੇ ਉਤਰਦਿਆਂ ਸਾਰ ਇੱਕਦਮ ਪਲਾਕੀ ਮਾਰ ਕੇ ਘੋੜੇ ਤੇ ਬੈਠ ਗਏ ਔਰ ਘੋੜੇ ਨੂੰ ਮੋੜ ਲਿਆ ਤੇ ਮੁੜ ਗਿਆ ਘੋੜਾ ਤੇ ਚੱਲ ਪਿਆ। ਨਾਲ ਦੇ ਸਿੰਘ ਪੁੱਛਦੇ ਨੇ, ਮਹਾਰਾਜ ਕੁਝ ਗੱਲ ਸਮਝ ਦੇ ਚ ਨਹੀਂ ਆਈ, ਤੁਸੀਂ ਲਗਾਮ ਖਿੱਚਦੇ ਸੀ ਘੋੜਾ ਨਹੀਂ ਜਾਂਦਾ ਸੀ ਅੱਗੇ, ਪਰ ਤੁਸੀਂ ਮੋੜਿਆ ਤੇ ਮੁੜ ਗਿਆ, ਹੁਣ ਚੱਲਦਾ ਹੈ। ਪਤਾ ਸਤਿਗੁਰ ਨੇ ਕੀ ਆਖਿਆ? ਦੋ ਸਾਲ ਪਹਿਲੇ ਕਵੀ ਸੰਤੋਖ ਸਿੰਘ ਜੀ ਨੇ ਸਾਰਾ ਪ੍ਰਸੰਗ ਲਿਖਿਆ। ਦੋ ਸਾਲ ਪਹਿਲੇ ਇਹ ਸਾਹਮਣੇ ਜਿਹੜੇ ਖੇਤ ਹੈ ਨਾ, ਇਹਦੇ ਤਮਾਕੂ ਬੀਜੇ ਅੱਗੇ ਸੀ, ਤੋ ਤਮਾਕੂ ਦੀ ਅੰਸ਼ ਇਸ ਜ਼ਮੀਨ ਦੇ ਵਿੱਚ ਹੈ, ਇਹ ਨੀਲਾ ਲੰਘਦਾ ਨਹੀਂ ਸੀ, ਇੱਥੋਂ ਨਹੀਂ ਲੰਘਦਾ ਸੀ, ਇਹਨੂੰ ਮੋੜ ਕੇ ਵੱਲਾ ਪਾ ਕੇ ਦੂਜੇ ਪਾਸੇ ਤੋਂ ਜਾਵਾਂਗੇ। ਇਹ ਨਹੀਂ ਸਮਝ। ਚਾਰ ਪੈਸੇ ਦੇ ਮੁਨਾਫੇ ਵਾਸਤੇ ਜੋ ਸਿਗਰਟ ਵੇਚਦੇ ਨੇ, ਤਮਾਕੂ ਵੇਚਦੇ ਨੇ, ਕਦੀ ਸੋਚ ਲੈਣਾ ਚਾਹੀਦਾ ਹੈ ਘੋੜੇ ਨੂੰ ਵੀ ਇਤਨੀ ਅਕਲ ਸੀ, ਸਾਨੂੰ ਇਤਨੀ ਅਕਲ ਨਾ ਆਵੇ। ਗੁਸਤਾਖੀ ਮਾਫ। ਕੀ ਹੈ, ਘੱਟ ਸਹੀ ਚਾਰ ਪੈਸੇ। ਘੋੜੇ ਨੂੰ ਅਕਲ ਸੀ। ਘੋੜਾ ਹੈ, ਗਊ ਹੈ, ਹਾਥੀ ਹੈ, ਪੰਛੀਆਂ ਦੇ ਚੋਂ ਮੋਰ ਹੈ, ਹੰਸ ਹੈ, ਲੰਬੀਆਂ ਚੌੜੀਆਂ ਗਾਥਾਵਾਂ ਨੇ, ਕਹਾਣੀਆਂ ਨੇ ਸਾਰਿਆਂ ਨਾਲ। ਇਹ ਮਨੁੱਖ ਤੇ ਪਸ਼ੂ ਦੀ ਕੜੀ ਹੈ, ਅਗਰ ਮਰਨਗੇ ਤਾਂ ਮਨੁੱਖ ਹੋਣਗੇ।
ਮੈਂ ਇਹ ਤੇ ਨਹੀਂ ਕਹਿੰਦਾ ਸਾਰੇ ਘੋੜੇ, ਸਾਰੇ ਹਾਥੀ, ਪਰ ਬੇਸ਼ਤਰ ਪਸ਼ੂਪਣੇ ਦੀ ਸ਼ਿਖਰਤਾ ਹੈ। ਇਹਨਾਂ ਵਿੱਚ ਸੋਚ ਸ਼ਕਤੀ ਕੰਮ ਕਰਦੀ ਹੈ, ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ। ਮੈਂ ਫਿਰ ਦੁਹਰਾਵਾਂ, ਸਾਰੇ ਹਾਥੀ ਸੋਚਦੇ ਹੋਣ, ਸਾਰੇ ਘੋੜੇ ਸੋਚਦੇ ਹੋਣ, ਮੈਂ ਐਸਾ ਨਹੀਂ ਕਹਿ ਰਿਹਾ, ਸਾਰੇ ਤੇ ਮਨੁੱਖ ਵੀ ਨਹੀਂ ਸੋਚਦੇ, ਪਰ ਮੈਂ ਇਹ ਕਹਿ ਰਿਹਾ ਬਹੁਤ ਸਾਰੇ ਪਸ਼ੂਆਂ ਦੇ ਚੋਂ ਪਸ਼ੂ ਨਹੀਂ ਨੇ, ਮਨੁੱਖ ਨੇ, ਔਰ ਬਹੁਤ ਸਾਰੇ ਮਨੁੱਖਾਂ ਦੇ ਚੋਂ ਮਨੁੱਖ ਨਹੀਂ ਨੇ, ਪਸ਼ੂ ਨੇ। ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪਚਾਰਾ ਕਰੇ ਦਿਨ ਰਾਤ। ਤੋ ਆਪ ਦੀ ਗਿਆਤ ਲਈ ਅਰਜ਼ ਕਰਾਂ, ਭੋਗ ਭੂਮੀ ਕਰਮ ਭੂਮੀ, ਸੂਝ ਸਮਝ ਦੇ ਨਾਲ ਕਰਮ ਦਾ ਫਲ ਚੱਲਦਾ ਹੈ। ਚਲੋ ਇੱਕ ਹੋਰ katha ਕਹਿ ਕੇ ਵੀ ਮੈਂ ਗੱਲ ਨੂੰ ਸਪਸ਼ਟ ਕਰਦੇ ਹਾਂ। ਜਿਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਜੀਵਨ katha ਪਿਛਲੇ ਜਨਮ ਦੀ ਲਿਖੀ ਹੈ ਵੀ ਮੈਂ ਹੇਮਕੁੰਡ ਦਾ ਤਪੀਸ਼ਵਰ ਸੀ, ਤਪ ਕਰਦਾ ਸੀ, ਤਪ ਕਰਦਾ ਕਰਦਾ ਇੱਕ ਰੂਪ ਹੋ ਗਿਆ, ਪਰਮਾਤਮਾ ਦਾ ਹੀ ਰੂਪ ਹੋ ਗਿਆ। ਪਰਮਾਤਮਾ ਨੇ ਕਿਹਾ ਇੱਕ ਜਨਮ ਹੋਰ ਲਓ, ਜਾਓ ਜਗਤ ਵਿੱਚ ਕੁਝ ਕੰਮ ਹੈ। ਮਹਾਰਾਜ ਕਹਿੰਦੇ ਮੇਰਾ ਚਿੱਤ ਆਉਣ ਨੂੰ ਨਹੀਂ ਕਰਦਾ ਸੀ, ਚਿੱਤ ਨਾ ਭਇਓ ਹਮਰੋ ਆਵਨ ਕੇ, ਚੁਭੀ ਰਹੀ ਸੁਤ ਪ੍ਰਭ ਚਰਨਨ ਮੈਂ। ਪਿਛਲਾ ਸਭ ਕੁਝ ਯਾਦ ਹੈ, ਪਿਛਲਾ ਕਬੀਰ ਨੂੰ ਵੀ ਯਾਦ ਹੈ। ਕਬੀਰ ਵੀ ਕਹਿੰਦੇ ਨੇ ਪੂਰਬ ਜਨਮ ਹਮ ਤੁਮਰੇ ਸੇਵਕ, ਅਬ ਤੋ ਮਿਟਿਆ ਨਾ ਜਾਈ। ਹੇ ਪ੍ਰਭੂ, ਪਿਛਲੇ ਜਨਮ ਵਿੱਚ ਮੈਂ ਤੇਰਾ ਸੇਵਕ ਸੀ, ਭਗਤ ਸੀ, ਪਰ ਮੈਂ ਤੇਰੇ ਤੱਕ ਪਹੁੰਚ ਨਹੀਂ ਸਕਿਆ। ਚੱਲਿਆ ਤੇਰੇ ਰਸਤੇ ਤੇ, ਪਰ ਤੇਰੇ ਤੱਕ ਪਹੁੰਚ ਨਹੀਂ ਸਕਿਆ। ਅਦ ਕੀ ਬਖਸ਼ਿਸ਼ ਕਰੀ ਮੈਂ ਤੇਰੇ ਤੱਕ ਪਹੁੰਚ ਜਾਵਾਂ, ਅਦ ਕੀ ਮੇਰੀ ਜ਼ਿੰਦਗੀ ਅਜਾਈ ਨਾ ਜਾਵੇ। ਤਰਲੇ ਲੈਂਦਾ, ਅਬ ਕੀ ਬਾਰ ਬਖਸ਼ ਬੰਦੇ ਕੋ ਬੌਰ ਨਾ ਬੌਜਲ ਫੇਰਾ। ਪਿਛੋਕੜ ਯਾਦ ਹੈ। ਪ੍ਰਭੂ ਚਿੰਤਨ ਨਾਲ ਪ੍ਰਮਾਤਮਾ ਨੂੰ ਜੈਸੇ ਜੈਸੇ ਯਾਦ ਕਰੀਏ, ਜਪ ਕਰੀਏ, ਯਾਦ ਸ਼ਕਤੀ ਵੱਧਦੀ ਹੈ। ਅੱਗੇ ਵੀ ਬਹੁਤ ਕੁਝ ਦਿਖਾਈ ਦੇਣ ਲੱਗ ਪੈਂਦਾ, ਪਿੱਛੇ ਵੀ ਬਹੁਤ ਕੁਝ ਦਿਖਾਈ ਦੇਣ ਲੱਗ ਪੈਂਦਾ। ਤੋ ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਪਿਛੋਕੜ ਲਿਖਿਆ, ਬਹੁਤ ਸਾਰੇ ਫਕੀਰਾਂ ਨੇ ਲਿਖਿਆ, ਮਹਾਤਮਾ ਬੁੱਧ ਨੇ ਲਿਖਿਆ। ਵੈਸੇ ਤੇ ਦਸਮ ਗ੍ਰੰਥ ਦੇ ਵਿੱਚ ਸਾਰੀ ਪ੍ਰਣਾਲੀ ਲਿਖੀ ਹੋਈ ਹੈ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੀ। ਇਹ ਗੱਲ ਵੱਖਰੀ ਹੈ, ਹੁਣ ਮੋਟੇ ਦਿਮਾਗ ਦੇ ਬੰਦੇ ਉਸ ਨੂੰ ਕੀ ਦਾ ਕੀ ਰੂਪ ਦੇਣ, ਪਰ ਉਸ ਦੀ ਸਾਰੀ ਪ੍ਰਣਾਲੀ ਗੁਰੂ ਗੋਬਿੰਦ ਸਿੰਘ ਜੀ ਨੇ ਸੋਢੀ ਬੰਸ ਦੀ, ਬੇਦੀ ਬੰਸ ਦੀ ਲਿਖ ਦਿੱਤੀ ਹੈ। ਇਹ ਕਿੱਥੋਂ ਚੱਲੀ, ਕਿਵੇਂ ਚੱਲੀ।
ਸਾਰਾ ਪਿਛੋਕੜ ਕਲਗੀਧਰ ਪਿਤਾ ਨੂੰ ਯਾਦ ਹੈ। ਜੋ ਪਿਛਲੇ ਜਨਮ ਦੀ ਗੱਲ ਲਿਖ ਸਕਦਾ ਹੈ, ਉਹ ਸਾਰੀ ਵੰਸ਼ ਪਰੰਪਰਾ ਕਿਉਂ ਨਹੀਂ ਲਿਖ ਸਕਦਾ? ਲਿਖੀ ਹੈ ਗੁਰੂ ਗੋਬਿੰਦ ਸਿੰਘ ਜੀ ਨੇ। ਮਹਾਤਮਾ ਬੁੱਧ ਨੇ ਆਪਣਾ ਪਿਛਲਾ ਜੀਵਨ ਦੱਸਿਆ, ਮੈਂ ਪੜ੍ਹ ਕੇ ਹੈਰਾਨ ਹੋਇਆ ਔਰ ਤੁਸੀਂ ਵੀ ਹੈਰਾਨ ਹੋਵੋਗੇ। ਮਹਾਤਮਾ ਬੁੱਧ ਆਪਣਾ ਪਿਛਲਾ ਜੀਵਨ ਹਾਥੀ ਦੱਸਦਾ ਹੈ। ਉਹ ਕਿਸੇ ਜੰਗਲ ਦੇ ਤਪ, ਤਪੱਸਿਆ ਕਰਦੇ ਸਨ, ਐਸਾ ਨਹੀਂ। ਆਪ ਕਹਿੰਦੇ ਨੇ ਮੈਂ ਪਿਛਲੇ ਜਨਮ ਦੇ ਹਾਥੀ। ਮੈਂ ਉਹਨਾਂ ਦੀ ਲਿਖਤ, ਉਹਨਾਂ ਦਾ ਗ੍ਰੰਥ, ਉਹਨਾਂ ਦੇ ਇਤਿਹਾਸ ਤੋਂ ਤੁਹਾਨੂੰ ਸਰਵਨ ਕਰਾ ਰਿਹਾ। ਕਹਿੰਦੇ ਨੇ ਮੈਂ ਪਿਛਲੇ ਜਨਮ ਦੇ ਵਿੱਚ ਹਾਥੀ ਸੀ, ਔਰ ਹਾਥੀ ਵੀ ਬਿਹਾਰ ਦੇ ਜੰਗਲ। ਅੱਜ ਵੀ ਹਿੰਦੁਸਤਾਨ ਦੇ ਵਿੱਚ ਹਾਥੀ ਸਿਰਫ ਦੋ ਸੂਬਿਆਂ ਦੇ ਵਿੱਚ ਨੇ, ਆਸਾਮ ਦੇ ਵਿੱਚ ਨੇ ਜਾਂ ਬਿਹਾਰ ਦੇ ਵਿੱਚ ਨੇ। ਭਰੇ ਪਏ ਨੇ ਜੰਗਲ, ਇਹਨਾਂ ਦੋ ਸੂਬਿਆਂ 'ਚ ਨੇ। ਮਹਾਤਮਾ ਬੁੱਧ ਨੇ ਆਪਣੀ katha ਲਿਖੀ ਹੈ, ਮੈਂ ਹਾਥੀ ਸੀ, ਜੰਗਲ ਨੂੰ ਅੱਗ ਲੱਗ ਗਈ, ਔਰ ਅੱਜ ਵੀ ਲੱਗਦੀ ਹੈ। ਮਈ ਜੂਨ ਦੇ ਮਹੀਨੇ 'ਚ ਅੱਜ ਕੱਲ੍ਹ ਲੱਗਦੀ ਹੈ। ਅੱਜ ਕੱਲ੍ਹ ਬੜੀ ਭਿਅੰਕਰ ਉੱਥੇ ਗਰਮੀ, ਲੂ ਚੱਲਦੀ ਹੈ। ਸੁੱਕਾ ਹੋਇਆ ਬਾਂਸ, ਕਿਉਂਕਿ ਬਾਂਸ ਦੇ ਜੰਗਲ ਬੜੇ ਨੇ, ਹੋਰ ਵੀ ਬੜੀਆਂ ਲੱਕੜਾਂ ਆਪਸ ਵਿੱਚ ਟਕਰਾਉਂਦੇ ਨੇ ਤੇ ਬਾਂਸ ਦੇ ਚੋਂ ਅੱਗ ਪੈਦਾ ਹੋ ਜਾਂਦੀ ਹੈ, ਜੰਗਲਾਂ ਦੇ ਜੰਗਲ ਸੜ ਜਾਂਦੇ ਨੇ। ਔਰ ਰੱਬ ਦੀ ਨੇਤ ਐਸੀ ਹੈ, ਹਰ ਸਾਲ ਅੱਗ ਲੱਗਦੀ ਹੈ, ਪੰਦਰਾਂ ਵੀਹ ਦਿਨਾਂ ਬਾਅਦ ਜਦ ਬਾਰਿਸ਼ਾਂ ਸ਼ੁਰੂ ਹੁੰਦੀਆਂ ਨੇ ਉਹੀ ਬੁਝਾਉਂਦੀਆਂ ਨੇ। ਉਸੇ ਕਰਕੇ ਹੀ ਅੱਗ ਬੁਝਦੀ ਹੈ, ਮੁਸ਼ਕਲ ਹੈ, ਕਾਬੂ ਪਾਣਾ ਔਖਾ ਹੋ ਜਾਂਦਾ ਹੈ ਹਰ ਸਾਲ। ਮਹਾਤਮਾ ਬੁੱਧ ਲਿਖਦੇ ਨੇ, ਜੰਗਲ ਨੂੰ ਅੱਗ ਲੱਗ ਗਈ, ਹਿਰਨ, ਚੀਤੇ, ਸ਼ੇਰ, ਸਾਰੇ ਜੰਗਲੀ ਜਾਨਵਰ ਦੌੜ ਪਏ, ਪੰਛੀਆਂ ਨੇ ਉਡਾਰੀਆਂ ਲਾਈਆਂ। ਤੋ ਹਾਥੀ ਦਾ ਸਰੀਰ ਭਾਰੀ ਭਰਖਮ ਆਉਂਦਾ ਹੈ। ਮਹਾਤਮਾ ਬੁੱਧ ਲਿਖਦੇ ਨੇ, ਮੈਂ ਵੀ ਦੌੜਿਆ, ਪਿਛੋਕੜ ਯਾਦ ਹੈ, ਮੈਂ ਵੀ ਦੌੜਿਆ, ਅੱਗ ਤੋਂ ਬਚੀਏ, ਉਸ ਪਾਸੇ ਜਾਈਏ ਜਿਸ ਪਾਸੇ ਅੱਗ ਨਹੀਂ। ਦੌੜਦਿਆਂ ਦੌੜਦਿਆਂ ਮਹਾਤਮਾ ਬੁੱਧ ਲਿਖਦੇ ਨੇ, ਮੇਰਾ ਸਾਹ ਚੜ੍ਹ ਗਿਆ। ਹਾਥੀ ਦਾ ਸਾਹ ਛੇਤੀ ਚੜ੍ਹ ਜਾਂਦਾ ਹੈ, ਭਾਰੀ ਸਰੀਰ ਹੋਣ ਕਰਕੇ ਦੌੜਦਾ ਹੈ, ਦਮ ਭੁੱਲ ਜਾਂਦਾ ਹੈ। ਤੋ ਮਹਾਤਮਾ ਬੁੱਧ ਕਹਿੰਦੇ ਨੇ, ਮੈਂ ਰੁਕ ਗਿਆ, ਮੈਂ ਰੁਕ ਗਿਆ ਥੋੜੀ ਦੇਰ ਵਾਸਤੇ ਦਮ ਲੈਣ। ਦਮ ਲੈਣ ਤੋਂ ਬਾਅਦ ਜਿਉਂ ਫਿਰ ਮੈਂ ਚੱਲਣ ਦੀ ਤਿਆਰੀ ਕੀਤੀ, ਅਗਲਾ ਪੈਰ ਇੰਜ ਚੁੱਕਿਆ ਤੇ ਭੱਜਿਆ ਹੋਇਆ ਇੱਕ ਸਾਇਆ ਆਇਆ ਮੇਰੇ ਪੈਰ ਦੇ ਥੱਲੇ, ਉਹਨੇ ਪਨਾਹ ਲੈ ਲਈ। ਉਹਨੇ ਇੰਜ ਸਮਝਿਆ ਵੀ ਇਹਦੇ ਪੈਰ ਦੇ ਥੱਲੇ ਮੈਂ ਛੁਪ ਜਾਵਾਂ, ਕਿਉਂਕਿ ਅੱਗ ਆ ਰਹੀ ਸੀ।
ਹੁਣ ਮਹਾਤਮਾ ਬੁੱਧ ਕਹਿੰਦੇ ਨੇ, ਮੇਰੇ ਮਨ 'ਚ ਖਿਆਲ ਆਇਆ ਜੇ ਮੈਂ ਚੱਲਾਂ ਤਾਂ ਪੈਰ ਤੇ ਜ਼ਮੀਨ ਤੇ ਰੱਖਣਾ ਪਏਗਾ, ਭਾਰਾ ਸਰੀਰ, ਤੇ ਜੇ ਰੱਖਦਾ ਤੇ ਸਹਿਆ ਤੇ ਮਰ ਜਾਏਗਾ, ਰੇਜ਼ੇ ਰੇਜ਼ੇ ਹੋ ਜਾਏਗਾ, ਤੇ ਪਿੱਛੇ ਅੱਗ ਵੀ ਵੱਧਦੀ ਆ ਰਹੀ ਹੈ। ਮਹਾਤਮਾ ਬੁੱਧ ਕਹਿੰਦੇ ਨੇ, ਜਿਵੇਂ ਅੱਗ ਤੋਂ ਮੈਂ ਦੌੜਿਆ ਜਾਨ ਬਚਾਉਣ ਵਾਸਤੇ, ਇਹ ਵੀ ਦੌੜਿਆ, ਇਹਨੂੰ ਵੀ ਜਾਨ ਪਿਆਰੀ, ਮੈਨੂੰ ਵੀ ਜਾਨ ਪਿਆਰੀ, ਇਹ ਵੀ ਦੌੜਿਆ, ਮੈਂ ਵੀ ਦੌੜਿਆ। ਮੈਂ ਸਾਹ ਲੈਣ ਵਾਸਤੇ ਦਰਖਤ ਦੇ ਥੱਲੇ ਰੁਕਿਆ ਤੇ ਦੌੜਦਾ ਦੌੜਦਾ ਇਹ ਵੀ ਥੱਕਿਆ, ਇਹ ਆਪਣੀ ਜਾਨ ਬਚਾਉਣ ਵਾਸਤੇ ਮੇਰੇ ਪੈਰ ਦੇ ਥੱਲੇ ਆ ਕੇ ਛੁਪਿਆ, ਤੇ ਜਾਨ ਬਚਾਉਣ ਵਾਸਤੇ ਆਇਆ ਮੇਰੇ ਪੈਰ ਦੇ ਥੱਲੇ, ਤੇ ਹੁਣ ਮੈਂ ਪੈਰਾਂ ਨਾਲ ਇਸ ਨੂੰ ਕੁਚਲ ਦਿਆਂ। ਮਹਾਤਮਾ ਬੁੱਧ ਕਹਿੰਦੇ ਨੇ, ਇਹ ਮੈਨੂੰ ਗਵਾਰਾ ਨਹੀਂ ਸੀ, ਇਹ ਮੈਨੂੰ ਪਸੰਦ ਨਹੀਂ ਸੀ। ਅੱਗ ਵੱਧ ਗਈ, ਜਿਸ ਦਰਖਤ ਥੱਲੇ ਮੈਂ ਖੜਾ ਸੀ ਉਹਨੂੰ ਵੀ ਲੱਗ ਗਈ। ਕਹਿੰਦਾ ਮੈਂ ਜਲ ਕੇ ਰਾਖ ਹੋ ਗਿਆ। ਮਹਾਤਮਾ ਬੁੱਧ ਕਹਿੰਦੇ ਮੈਂ ਜਲ ਕੇ ਰਾਖ ਹੋ ਗਿਆ, ਪਰ ਮੈਂ ਸਹਿ ਤੇ ਪੈਰ ਨਹੀਂ ਰੱਖਿਆ। ਇਹ ਜਨਮ ਮੈਨੂੰ ਮਿਲਿਆ ਇੱਕ ਰਾਜੇ ਦੇ ਘਰ, ਰਾਜਕੁਮਾਰ, ਔਰ ਸਿਰਫ ਰਾਜਕੁਮਾਰ ਨਹੀਂ, ਬ੍ਰਹਮ ਗਿਆਨੀ ਸੰਤ। ਕਿਸ ਤਰ੍ਹਾਂ ਲਿਖਦਾ ਹੈ। ਜੀਵਨ katha ਜੋ ਤਸਵੀਰਾਂ ਦੇ ਰਾਹੀਂ ਬਣਾਈ ਗਈ ਹੈ ਮਹਾਤਮਾ ਬੁੱਧ ਦੀ ਸਾਰਨਾਥ ਦੇ ਵਿੱਚ, ਬਨਾਰਸ ਦੇ ਕੋਲ ਹੈ ਸਾਰਨਾਥ ਮੰਦਰ ਹੈ ਬੋਧੀਆਂ ਦਾ ਸਭ ਤੋਂ ਵੱਡਾ। ਉੱਥੇ ਤਸਵੀਰਾਂ ਦੇ ਰਾਹੀਂ ਜਨਮ katha ਤੋਂ ਪਹਿਲੇ ਇੱਕ ਹਾਥੀ ਦਿਖਾਉਂਦੇ ਨੇ ਤਸਵੀਰ ਦੇ ਵਿੱਚ, ਫਿਰ ਹਾਥੀ ਦੀ ਰੂਹ ਦਾ ਪ੍ਰਵੇਸ਼ ਦਿਖਾਉਂਦੇ ਨੇ ਮਹਾਤਮਾ ਬੁੱਧ ਦੀ ਮਾਂ ਦੇ ਗਰਭ ਦੇ ਵਿੱਚ, ਫਿਰ ਅੱਗੋਂ ਮਹਾਤਮਾ ਬੁੱਧ ਦਿਖਾਉਂਦੇ ਨੇ। ਪਹਿਲੇ ਹਾਥੀ ਦਿਖਾਉਂਦੇ ਨੇ, ਫਿਰ ਮਹਾਤਮਾ ਬੁੱਧ ਦੀ ਮਾਤਾ ਦਿਖਾਉਂਦੇ ਨੇ, ਫਿਰ ਮਹਾਤਮਾ ਬੁੱਧ ਨੂੰ ਦਿਖਾਉਂਦੇ ਨੇ। ਇਸ ਤਰ੍ਹਾਂ ਫਿਰ ਉਸ ਦੀ ਜੀਵਨ ਲੀਲਾ ਦਿਖਾਉਂਦੇ ਨੇ। ਸਾਰੇ ਬੁੱਧਿਸਟ ਮੰਨਦੇ ਨੇ। ਇਸ ਤੋਂ ਇੱਕ ਗੱਲ ਸਪਸ਼ਟ ਹੋ ਗਈ, ਸਿਆਣਾ ਜਾਨਵਰ ਹੈ। ਹਾਥੀਆਂ ਦੇ ਵਿੱਚ ਕੁਝ ਸਿਆਣੇ ਹਨ। ਦਇਆ ਇਤਨੀ ਪ੍ਰਧਾਨ ਸੀ, ਅਗਾਂਹ ਚੱਲ ਕੇ ਵੀ ਦਇਆ ਪ੍ਰਧਾਨ ਹੋਈ। ਉਹਨੇ ਨਾਰਾ ਲਾਇਆ, ਅਹਿੰਸਾ ਪਰਮੋ ਧਰਮੰ, ਅਹਿੰਸਾ ਹੀ ਧਰਮ ਹੈ, ਭੁੱਲ ਕੇ ਵੀ ਤੁਸੀਂ ਕਿਸੇ ਨੂੰ ਚੋਟ ਨਾ ਪਹੁੰਚਾਓ। ਸਾਰੀ ਜ਼ਿੰਦਗੀ ਉਹਨਾਂ ਦਾ ਉਪਦੇਸ਼ ਵੀ ਇਹੀ ਸੀ, ਸੰਦੇਸ਼ ਵੀ ਇਹੀ ਸੀ। ਤਾਂ ਮੈਂ ਅਰਜ਼ ਕਰਾਂ, ਹਾਥੀ, ਘੋੜਾ, ਮੋਰ, ਹੰਸ, ਗਊ, ਇਸ ਤਰ੍ਹਾਂ ਦੇ ਕੁਝ ਹੋਰ ਜਾਨਵਰ ਜੋ ਹਿੰਦੁਸਤਾਨ ਦੇ ਰਿਸ਼ੀ ਮੁਨੀਆਂ ਨੇ ਖੋਜ ਕੀਤੀ ਹੈ, ਮਨੁੱਖ ਦੇ ਨੇੜੇ ਨੇ, ਮਨੁੱਖ ਦੀ ਤਰ੍ਹਾਂ ਸੋਚਦੇ ਨੇ, ਸਮਝਦੇ ਨੇ। ਕੁਝ ਪਰਿਵਾਰਕ ਜ਼ਿੰਦਗੀ ਵੀ ਹੈ ਉਹਨਾਂ ਦੀ, ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ।
ਮਰਨਗੇ ਤੇ ਮਨੁੱਖ ਹੋਣਗੇ, ਤੇ ਜੇ ਮਨੁੱਖ ਦੀ ਤਰ੍ਹਾਂ ਸੋਚਦੇ ਨੇ ਤਾਂ ਉਹਨਾਂ ਦੇ ਉੱਤੇ ਕਰਮ ਦੀ ਜ਼ਿੰਮੇਵਾਰੀ ਹੈ। ਹਾਥੀ ਦੇ ਉਸ ਕਰਮ ਦਾ ਸਦਕਾ ਕਿ ਉਸ ਹਾਥੀ ਦਾ ਜਨਮ ਇੱਕ ਰਾਜੇ ਦੇ ਘਰ ਹੋਇਆ ਹੈ ਔਰ ਫਿਰ ਇੱਕ ਸੰਤ ਸਰੂਪ ਦੇ ਚ ਹੋਇਆ। ਇਹ ਥੋੜੀ ਗੱਲ ਹੈ। ਪਿਛਲੇ ਜਨਮ ਦਾ ਕਰਮ ਦਾ ਪ੍ਰਤਾਪ, ਜੋ ਉਸਨੇ ਕਰਮ ਕੀਤਾ ਹੈ, ਆਪ ਜਲ ਗਏ, ਨਹੀਂ ਮੈਂ ਸਹਿ ਤੇ ਪੈਰ ਨਹੀਂ ਰੱਖਣਾ। ਐਨੀ ਕੁਰਬਾਨ ਹੈ, ਇਤਨੀ ਦਇਆ, ਇਤਨੀ ਪਰਬਲ ਦਇਆ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭਾਈ ਕਨਈਏ ਨੂੰ ਆਖਿਆ, ਸਿਰਫ ਪਾਣੀ ਪਿਲਾਣਾ ਅਧੂਰਾ ਕੰਮ ਕਰਨਾ ਹੈ, ਇਹ ਲੈ ਮਰਮ, ਇਹ ਲੈ ਪੱਟੀ, ਮਰਮ ਪੱਟੀ ਵੀ ਕਰ ਛੱਡਿਆ ਕਰ। ਇੰਨੀ ਦਇਆ, ਇਤਨੀ ਨਿਰਮਲਤਾ, ਇਤਨੀ ਕੋਮਲਤਾ। ਖੈਰ ਮੈਂ ਗੱਲ ਲਮਕਾਵਾਂ ਨਾ। ਕਰਮ ਭੂਮੀ ਭੋਗ ਭੂਮੀ, ਸਾਰਾ ਪਸ਼ੂ ਜਗਤ ਭੋਗ ਭੂਮੀ ਹੈ, ਮਨੁੱਖ ਜਗਤ ਕਰਮ ਭੂਮੀ ਹੈ। ਕਿਧਰੇ ਕਿਧਰੇ ਕੁਝ ਪਸ਼ੂ ਨੇ ਜਿਨ੍ਹਾਂ ਦੇ ਉੱਤੇ ਕਰਮ ਦੀ ਜ਼ਿੰਮੇਵਾਰੀ ਆ ਜਾਂਦੀ ਔਰ ਕਰਮ ਦਾ ਫਲ ਵੀ ਭੋਗਦੇ ਨੇ ਭੋਗਦੇ ਨੇ। ਉਹ ਆਮ ਮਨੁੱਖਾਂ ਦੀ ਪਕੜ ਦੇ ਵਿੱਚ ਨਹੀਂ ਆਉਂਦਾ, ਲੇਕਿਨ ਧਰਮ ਗ੍ਰੰਥਾਂ 'ਚ ਉਹਨਾਂ ਦੀਆਂ ਕਥਾਵਾਂ ਨੇ। ਦੂਰ ਕਿਉਂ ਜਾਓ, ਚਲੋ ਗੁਰੂ ਗ੍ਰੰਥ ਸਾਹਿਬ ਦਾ ਇੱਕ ਵਾਕ ਮੈਂ ਤੁਹਾਡੇ ਸਾਹਮਣੇ ਰੱਖਾਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਜਬ ਹੀ ਸ਼ਰਨ ਗਈ ਕਿਰਪਾ ਨਿਧ, ਗੱਜ ਗਰਾ ਤੇ ਛੂਟਾ, ਮਹਿਮਾ ਨਾਮ ਕਹਾਂ ਲੋ ਵਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਗੱਜ, ਗੱਜ ਕਹਿੰਦੇ ਨੇ ਹਾਥੀ ਨੂੰ, ਹਾਥੀ ਦੀ katha ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਸ਼ਬਦਾਂ ਵਿੱਚ ਮੇਰੇ ਖਿਆਲ ਦੇ ਜਿੱਥੇ ਤੱਕ ਮੇਰਾ ਅੰਦਾਜ਼ਾ ਹੈ ਪੰਦਰਾਂ ਵੀਹ ਦਫਾ ਜ਼ਿਕਰ ਕੀਤਾ ਹੈ ਆਪਣੀ ਸਾਰੀ ਬਾਣੀ 'ਚ। ਇਤਨੀ ਦਫਾ ਤੇ ਆਏਗਾ ਜ਼ਿਕਰ, ਜਿੱਥੇ ਜਿੱਥੇ ਪਾਤਸ਼ਾਹ ਦੇ ਸ਼ਬਦ ਨੇ ਇੱਕ ਦਫਾ ਜ਼ਰੂਰ ਇਸ ਹਾਥੀ ਨੂੰ ਅੱਗੇ ਕੀਤਾ ਹੈ। ਭਾਈ ਗੁਰਦਾਸ ਜੀ ਨੇ ਕੀਤਾ ਹੈ। ਦੁਖਤ ਗਜਿੰਦ ਅਰਬਿੰਦ ਗਏ ਭੇਟ ਰਾਖੇ ਤਾਕੇ ਕਾਜੇ ਚਕਰ ਪਾਣ ਆਣ ਗ੍ਰਸੇ ਗ੍ਰਾਹ ਜੀ। ਭਾਈ ਗੁਰਦਾਸ। ਹਾਥੀ ਨੇ ਰਾਮ ਆਖਿਆ, ਹਾਥੀ ਨੇ ਫਰਿਆਦ ਕੀਤੀ ਹੈ, ਹਾਥੀ ਨੇ ਕਮਲ ਦਾ ਫੁੱਲ ਤੋੜ ਕੇ ਭੇਟ ਕੀਤਾ ਹੈ, ਉਹਨੇ ਪ੍ਰਾਰਥਨਾ ਕੀਤੀ ਹੈ। ਇਹਦਾ ਮਤਲਬ ਕਰ ਸਕਦਾ ਹੈ, ਸੋਚ ਸਕਦਾ ਹੈ, ਸਮਝ ਸਕਦਾ ਹੈ। ਆਪਣੇ ਜਜ਼ਬਾਤ ਉਸਨੇ ਗੈਬੀ ਸ਼ਕਤੀ ਦੇ ਉੱਪਰ ਰੱਖੇ ਨੇ। ਜਬ ਹੀ ਸ਼ਰਨ ਗਈ ਕਿਰਪਾ ਨਿਧ, ਗੱਜ ਗਰਾ ਤੇ ਛੂਟਾ, ਮਹਿਮਾ ਨਾਮ ਕਹਾ ਲੋ ਵਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਮੈਂ ਹੁਣ ਵਿਸਥਾਰ ਸਹਿਤ ਇਹ ਸਾਰੀਆਂ ਕਥਾਵਾਂ ਤੁਹਾਡੇ ਸਾਹਮਣੇ ਨਾ ਰੱਖਾਂ। ਹਾਥੀ, ਘੋੜਾ, ਗਊ, ਮੋਰ, ਹੰਸ ਸੋਚ ਸਕਦੇ ਨੇ, ਸਮਝ ਸਕਦੇ ਨੇ, ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ। ਇਹਨਾਂ ਦੀ ਪਰਿਵਾਰਕ ਜ਼ਿੰਦਗੀ ਵੀ ਹੈ।
ਇਸ ਵਾਸਤੇ ਕਿਧਰੇ ਕਿਧਰੇ ਕਰਮ ਦੀ ਲਪੇਟ ਦੇ ਵਿੱਚ ਆਉਂਦੇ ਨੇ ਔਰ ਕਰਮ ਦਾ ਫਲ ਪ੍ਰਾਪਤ ਕਰਦੇ ਨੇ। ਲੇਕਿਨ ਅਕਸਰ ਸਾਰਾ ਪਸ਼ੂ ਜਗਤ ਭੋਗ ਭੂਮੀ ਹੈ, ਮਨੁੱਖ ਕਰਮ ਭੂਮੀ ਹੈ।